ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਰਿੱਧੀਆਂ ਸਿੱਧੀਆਂ ਦੇ ਮਾਲਿਕ, ਜਟਾਧਾਰੀ ਮਹਾਨ ਤਪਸਵੀ ਸਨ। ਉਹ ਜਨਮ ਤੋਂ ਹੀ ਉਦਾਸ ਸਨ। 4-5 ਸਾਲ ਦੀ ਉਮਰ ਵਿੱਚ ਘਰੋਂ ਗਾਇਬ ਹੋ ਜਾਂਦੇ ਸਨ। ਮਾਤਾ ਸੁਲੱਖਣੀ ਜੀ ਪੜੋਸੀਆਂ ਦੇ ਘਰਾਂ ਵਿੱਚ ਲੱਭਦੇ ਸਨ, ਪਰ ਉਹ ਪਿੰਡ ਦੇ ਬਾਹਰ ਕਿਸੇ ਦਰਖਤ ਥੱਲੇ ਉਦਾਸ ਸਮਾਧੀ ਵਿੱਚ ਬੈਠੇ ਮਿਲਦੇ ਸਨ। ਇਹ ਦੇਖ ਕੇ ਮਾਤਾ ਸੁਲੱਖਣੀ ਜੀ ਡਾਂਟਦੇ ਵੀ ਸਨ। ਸੁੰਦਰ ਵਸਤਰ, ਸਵਾਦਿਸ਼ਟ ਭੋਜਨ ਦੇ ਨਾਲ ਉਹਨਾਂ ਨੂੰ ਕੋਈ ਲਗਾਵ ਨਹੀਂ ਸੀ। ਰਹਿਣ ਸਹਿਣ ਬਹੁਤ ਹੀ ਸਾਦਾ ਸੀ। ਜਿਉਂ-ਜਿਉਂ ਵੱਡੇ ਹੁੰਦੇ ਗਏ, ਉਦਾਸੀ ਹੋਰ ਵੱਧਦੀ ਗਈ। ਪੇੜਾਂ ਥੱਲੇ ਹੀ ਜੀਵਨ ਬਤੀਤ ਕਰਨਾ ਆਰੰਭ ਕਰ ਦਿੱਤਾ। ਆਪ ਜੀ ਦੇ ਨਾਮ ਦੇ ਨਾਲ ਲਫ਼ਜ਼ ਜੁੜ ਗਿਆ, ਬਾਬਾ ਸ਼੍ਰੀ ਚੰਦ ਉਦਾਸੀ। ਆਪਣੇ ਜੀਵਨ ਤੋਂ ਨਿਰਾਸ਼ ਅਤੇ ਦੁਨੀਆ ਤੋਂ ਉਦਾਸ ਮਨੁੱਖ ਬਾਬਾ ਸ਼੍ਰੀ ਚੰਦ ਜੀ ਦੇ ਆਲੇ ਦੁਆਲੇ ਇਕੱਠੇ ਹੋ ਗਏ। ਇਸ ਤਰ੍ਹਾਂ ਇੱਕ ਪੰਥ ਬਣਿਆ। ਗੁਰੂ ਨਾਨਕ ਪੰਥ ਦੇ ਆਪ ਪਹਿਲੇ ਮਿਸ਼ਨਰੀ ਅਤੇ ਪ੍ਰਚਾਰਕ ਸਨ, ਜਿਨ੍ਹਾਂ ਨੇ ਅਫਗਾਨਿਸਤਾਨ ਅਤੇ ਤਿੱਬਤ ਤੱਕ ਸਿੱਖੀ ਫੈਲਾਈ। ਰਾਮੇਸ਼ਵਰਮ, ਜਗਨਨਾਥਪੁਰੀ ਇਹਨਾਂ ਨੇ ਗੁਰਦੁਆਰੇ ਬਣਾਏ, ਜੋ ਅੱਜ ਵੀ ਚੱਲ ਰਹੇ ਹਨ। ਨੇਪਾਲ ਵਿੱਚ ਵੀ ਉਦਾਸੀਆਂ ਦੇ ਡੇਰੇ ਹਨ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। 68 ਤੀਰਥਾਂ ਤੇ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਝੰਡੇ ਬਾਬਾ ਸ਼੍ਰੀ ਚੰਦ ਜੀ ਨੇ ਝੁਲਾਏ। ਇੱਕ ਵਾਰੀ ਬਾਬਾ ਸ਼੍ਰੀ ਚੰਦ ਜੀ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਲਈ ਆਏ। ਗੁਰੂ ਰਾਮਦਾਸ ਜੀ ਦੇ ਬਹੁਤ ਲੰਬੇ ਦਾੜ੍ਹੇ ਨੂੰ ਦੇਖ ਕੇ ਮੁਸਕਰਾ ਕੇ ਬੋਲੇ, "ਐਨਾ ਲੰਬਾ ਦਾੜ੍ਹਾ?" ਗੁਰੂ ਰਾਮਦਾਸ ਜੀ ਨੇ ਆਪਣੇ ਦਾੜਾ ਸਾਹਿਬ ਦੇ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਝਾੜਦਿਆਂ ਹੋਇਆਂ ਕਿਹਾ, "ਆਪ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਵਾਸਤੇ ਵਧਾਇਆ ਹੈ।" ਬਾਬਾ ਸ਼੍ਰੀ ਚੰਦ ਜੀ ਨੇ ਜਵਾਬ ਦਿੱਤਾ, "ਤੁਹਾਡੀ ਇਸ ਨਿਮਰਤਾ ਨੇ ਹੀ ਸਾਡਾ ਘਰ ਲੁੱਟ ਲਿਆ ਹੈ।" ਬਾਬਾ ਸ਼੍ਰੀ ਚੰਦ ਜੀ ਦੇ ਜਨਮ ਤੋਂ ਹੀ ਸਿਰ ਦੇ ਉੱਤੇ ਕੇਸ਼ ਨਹੀਂ, ਬਲਕਿ ਜਟਾਵਾਂ ਸਨ। 125 ਸਾਲਾਂ ਦੀ ਸ਼ਾਰੀਰਿਕ ਉਮਰ ਵਿੱਚ ਉਦਾਸੀ ਸੰਪਰਦਾਇ ਦੀ ਗੱਦੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਸੌਂਪ ਕੇ ਆਪ ਸੱਚਖੰਡ ਜਾ ਬਿਰਾਜੇ। ਬਾਬਾ ਗੁਰਦਿੱਤਾ ਜੀ ਨੇ ਉਦਾਸੀ ਸੰਪਰਦਾਇ ਦੇ ਹੋਰ ਚਾਰ ਧੂਣੇ ਸਥਾਪਿਤ ਕੀਤੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।